ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਬੱਚਿਓ, ਤੁਸੀਂ ਆਪਣੀ ਪਾਠ ਪੁਸਤਕ ਦਾ ਪਾਠ ਨੰਬਰ ਉੱਨੀ, ਡਾਕਟਰ ਕੁਲਦੀਪ ਸਿੰਘ ਧੀਰ ਜੀ ਦੁਆਰਾ ਲਿਖੀ ਹੋਈ ਜੀਵਨੀ ਪੁਲਾੜ ਯਾਤਰੀ ਕਲਪਨਾ ਚਾਵਲਾ ਦਾ ਚੰਗੀ ਤਰ੍ਹਾਂ ਪੜ੍ਹ ਚੁੱਕੇ ਹੋ। ਅੱਜ ਅਸੀਂ ਉਸ ਪਾਠ ਦੇ ਪੰਨਾ ਨੰਬਰ ਇੱਕ ਸੌ ਇਕੱਤੀ ਅਤੇ ਇੱਕ ਸੌ ਬੱਤੀ ਤੇ ਦਿੱਤਾ ਹੋਇਆ ਪ੍ਰਸ਼ਨ ਐੜਾ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ, ਹੱਲ ਕਰਾਂਗੇ। ਤਾਂ ਆਓ ਜੀ ਸ਼ੁਰੂ ਕਰਦੇ ਹਾਂ।
ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ ਹੈ, ਕਲਪਨਾ ਚਾਵਲਾ ਕੌਣ ਸੀ? ਉਸ ਦੀ ਪ੍ਰਸਿੱਧੀ ਕਿਹੜੀ ਗੱਲੋਂ ਹੋਈ? ਪਿਆਰੇ ਬੱਚਿਓ, ਤੁਸੀਂ ਪਾਠ ਦੇ ਸ਼ੁਰੂ ਵਿੱਚ ਹੀ ਪੜ੍ਹਿਆ ਹੈ, ਕਲਪਨਾ ਚਾਵਲਾ ਅਮਰੀਕਾ ਦੀ ਸਪੇਸ ਸ਼ਟਲ ਵਿੱਚ ਉਡਾਰੀ ਲਾਉਣ ਵਾਲੀ ਭਾਰਤੀ ਕੁੜੀ ਸੀ। ਉਹ ਛੋਟੀ ਉਮਰ ਵਿੱਚ ਹੀ ਪੁਲਾੜ ਯਾਤਰੀ ਦੇ ਰੂਪ ਵਿੱਚ ਪ੍ਰਸਿੱਧ ਹੋ ਗਈ। ਦੂਸਰਾ ਪ੍ਰਸ਼ਨ ਹੈ, ਕਲਪਨਾ ਚਾਵਲਾ ਨੇ ਮੁੱਢਲੀ ਪੜ੍ਹਾਈ ਕਿੱਥੋਂ ਪ੍ਰਾਪਤ ਕੀਤੀ? ਪਿਆਰੇ ਬੱਚਿਓ, ਤੁਸੀਂ ਪਾਠ ਵਿੱਚ ਚੰਗੀ ਤਰ੍ਹਾਂ ਪੜ੍ਹ ਚੁੱਕੇ ਹੋ। ਜਦੋਂ ਕਲਪਨਾ ਪੰਜ ਸਾਲਾਂ ਦੀ ਹੋਈ ਤਾਂ ਉਹ ਕਰਨਾਲ ਦੇ ਟੈਗੋਰ ਬਾਲ ਨਿਕੇਤਨ ਵਿੱਚ ਪੜ੍ਹਨ ਜਾਣ ਲੱਗੀ। ਤਾਂ ਚਲੋ ਜੀ ਹੁਣ ਇਸ ਦਾ ਉੱਤਰ ਲਿਖਦੇ ਹਾਂ। ਕਲਪਨਾ ਚਾਵਲਾ ਨੇ ਮੁੱਢਲੀ ਪੜ੍ਹਾਈ ਕਰਨਾਲ ਦੇ ਟੈਗੋਰ ਬਾਲ ਨਿਕੇਤਨ ਤੋਂ ਪ੍ਰਾਪਤ ਕੀਤੀ। ਤੀਸਰਾ ਪ੍ਰਸ਼ਨ ਹੈ, ਕਲਪਨਾ ਚਾਵਲਾ ਦੇ ਸ਼ੌਕ ਕੀ ਸਨ? ਪਿਆਰੇ ਬੱਚਿਓ, ਹਾਂਜੀ ਦੱਸੋ ਜੀ ਇਸ ਦਾ ਕੀ ਉੱਤਰ ਹੋਵੇਗਾ? ਅਸੀਂ ਪੰਨਾ ਨੰਬਰ ਇੱਕ ਸੌ ਉਨੱਤੀ ਤੇ ਦੂਜੇ ਪੈਰੇ ਵਿੱਚ ਪੜ੍ਹਿਆ ਹੈ, ਕਲਪਨਾ ਪੜ੍ਹਾਈ ਦੇ ਨਾਲ-ਨਾਲ ਨਾਚ, ਦੌੜਾਂ, ਖੇਡਾਂ ਤੇ ਸਾਇੰਸ ਦੇ ਮਾਡਲ ਬਣਾਉਣ ਵਿੱਚ ਵੀ ਰੁਚੀ ਲੈਂਦੀ ਸੀ। ਤਾਂ ਆਓ ਇਸ ਦਾ ਉੱਤਰ ਲਿਖਦੇ ਹਾਂ। ਕਲਪਨਾ ਚਾਵਲਾ ਪੜ੍ਹਾਈ ਤੋਂ ਇਲਾਵਾ ਨਾਚ, ਦੌੜਾਂ, ਖੇਡਾਂ ਤੇ ਸਾਇੰਸ ਦੇ ਮਾਡਲ ਬਣਾਉਣ ਵਿੱਚ ਵੀ ਰੁਚੀ ਲੈਂਦੀ ਸੀ। ਚੌਥਾ ਪ੍ਰਸ਼ਨ ਹੈ, ਕਲਪਨਾ ਚਾਵਲਾ ਦੀ ਪਹਿਲੀ ਸਪੇਸ ਸ਼ਟਲ ਨੇ ਧਰਤੀ ਦੁਆਲੇ ਕਿੰਨੇ ਚੱਕਰ ਕੱਟੇ ਅਤੇ ਉਹ ਕਿੰਨੇ ਦਿਨ ਪੁਲਾੜ ਵਿੱਚ ਘੁੰਮਦੀ ਰਹੀ? ਤਾਂ ਆਓ ਹੁਣ ਵੇਖਦੇ ਹਾਂ ਇਸ ਦਾ ਉੱਤਰ ਕਿੱਥੇ ਲਿਖਿਆ ਹੈ। ਪਿਆਰੇ ਬੱਚਿਓ, ਪਾਠ ਦੇ ਅਖੀਰਲੇ ਪੰਨਾ ਪੰਨਾ ਨੰਬਰ ਇੱਕ ਸੌ ਤੀਹ ਦੇ ਪਹਿਲੇ ਪੈਰੇ ਵਿੱਚ ਲਿਖਿਆ ਹੈ, ਪੰਜ ਦਸੰਬਰ ਤੱਕ ਇਹ ਸ਼ਟਲ ਪੂਰੇ ਸੋਲਾਂ ਦਿਨ ਪੁਲਾੜ ਵਿੱਚ ਘੁੰਮਦੀ ਰਹੀ। ਉਸ ਨੇ ਧਰਤੀ ਦੁਆਲੇ ਦੋ ਸੌ ਬਵੰਜਾ ਚੱਕਰ ਕੱਟੇ। ਤਾਂ ਚਲੋ ਜੀ ਹੁਣ ਅਸੀਂ ਇਸ ਦਾ ਉੱਤਰ ਲਿਖਦੇ ਹਾਂ। ਕਲਪਨਾ ਚਾਵਲਾ ਦੀ ਪਹਿਲੀ ਸਪੇਸ ਸ਼ਟਲ ਨੇ ਧਰਤੀ ਦੁਆਲੇ ਦੋ ਸੌ ਬਵੰਜਾ ਚੱਕਰ ਕੱਟੇ ਅਤੇ ਉਹ ਸੋਲਾਂ ਦਿਨ ਪੁਲਾੜ ਵਿੱਚ ਘੁੰਮਦੀ ਰਹੀ। ਪੰਜਵਾਂ ਪ੍ਰਸ਼ਨ ਹੈ, ਦੂਜੀ ਵਾਰੀ ਸਪੇਸ ਸ਼ਟਲ ਦੀ ਉਡਾਰੀ ਭਰਨ ਤੋਂ ਪਹਿਲਾਂ ਕਲਪਨਾ ਚਾਵਲਾ ਨੇ ਕੀ ਕੀਤਾ? ਹਾਂਜੀ ਬੱਚਿਓ, ਤੁਸੀਂ ਪਾਠ ਵਿੱਚ ਪੜ੍ਹ ਚੁੱਕੇ ਹੋ। ਆਓ ਵੇਖਦੇ ਹਾਂ ਇਸ ਦਾ ਉੱਤਰ ਕਿੱਥੇ ਲਿਖਿਆ ਹੈ।
ਬੱਚਿਓ, ਪੰਨਾ ਨੰਬਰ ਇੱਕ ਸੌ ਤੀਹ ਤੇ ਪੈਰਾ ਨੰਬਰ ਦੋ ਦੇਖੋ। ਦੂਜੀ ਵਾਰ ਪੁਲਾੜ ਵਿੱਚ ਉਡਾਰੀ ਭਰਨ ਲਈ ਕਿਸੇ ਵਿਰਲੇ ਨੂੰ ਹੀ ਚੁਣਿਆ ਜਾਂਦਾ ਸੀ। ਕਲਪਨਾ ਚਾਵਲਾ ਨੇ ਬੜੇ ਚਾਅ ਨਾਲ ਉਸ ਉਡਾਰੀ ਲਈ ਤਿਆਰੀ ਕੀਤੀ। ਉਡਾਨ ਲਈ ਜਾਣ ਤੋਂ ਪਹਿਲਾਂ ਉਸ ਨੇ ਆਪਣੇ ਘਰ ਦੇ ਵਿਹੜੇ ਵਿੱਚ ਲੱਗੇ ਹਰ ਬੂਟੇ, ਹਰ ਫੁੱਲ ਨੂੰ ਪਿਆਰ ਕੀਤਾ ਤੇ ਪਾਣੀ ਦਿੱਤਾ। ਆਪਣੇ ਘਰ ਵਿੱਚ ਰੱਖੇ ਭਾਂਤ-ਭਾਂਤ ਦੇ ਪੰਛੀਆਂ ਨੂੰ ਪਿਆਰਿਆ ਤੇ ਉਹਨਾਂ ਨੂੰ ਹੱਥੀਂ ਚੋਗਾ ਚੁਗਾਇਆ। ਫਿਰ ਉਸ ਨੇ ਇੱਕ ਕਾਗਜ਼ ਉੱਤੇ ਇਹ ਲਿਖਿਆ, ਮੈਂ ਸੋਲਾਂ ਦਿਨਾਂ ਦੀ ਪੁਲਾੜ ਯਾਤਰਾ ਲਈ ਜਾ ਰਹੀ ਹਾਂ। ਮੇਰੇ ਪੰਛੀਆਂ ਦੀ ਖਾਦ ਖੁਰਾਕ ਇਸ ਘਰ ਵਿੱਚ ਹੀ ਹੈ। ਜੋ ਵੀ ਇੱਥੇ ਆਵੇ, ਇਹਨਾਂ ਨੂੰ ਨਿਮਨਲਿਖਤ ਅਨੁਸਾਰ ਖੁਰਾਕ ਤੇ ਦਾਣਾ ਪਾਣੀ ਦੇਣ ਦੀ ਖੇਚਲ ਕਰੇ। ਹੇਠਾਂ ਉਸਨੇ ਹਰ ਪੰਛੀ ਦੀ ਖੁਰਾਕ ਤੇ ਮਾਤਰਾ ਲਿਖੀ। ਆਓ ਹੁਣ ਇਸ ਦਾ ਉੱਤਰ ਲਿਖਦੇ ਹਾਂ। ਦੂਜੀ ਵਾਰੀ ਸਪੇਸ ਸ਼ਟਲ ਦੀ ਉਡਾਰੀ ਭਰਨ ਤੋਂ ਪਹਿਲਾਂ ਕਲਪਨਾ ਚਾਵਲਾ ਨੇ ਆਪਣੇ ਘਰ ਦੇ ਵਿਹੜੇ ਵਿੱਚ ਲੱਗੇ ਹਰ ਰੁੱਖ ਤੇ ਫੁੱਲ ਨੂੰ ਪਿਆਰ ਕੀਤਾ ਤੇ ਪਾਣੀ ਦਿੱਤਾ। ਉਸ ਨੇ ਘਰ ਵਿੱਚ ਰੱਖੇ ਹਰ ਪੰਛੀ ਨੂੰ ਪਿਆਰ ਕੀਤਾ ਤੇ ਚੋਗਾ ਚੁਗਾਇਆ। ਫਿਰ ਉਸਨੇ ਕਾਗਜ਼ ਉੱਤੇ ਲਿਖਿਆ, ਮੈਂ ਸੋਲਾਂ ਦਿਨਾਂ ਦੀ ਪੁਲਾੜ ਯਾਤਰਾ ਲਈ ਜਾ ਰਹੀ ਹਾਂ। ਮੇਰੇ ਪੰਛੀਆਂ ਦੀ ਖਾਦ ਖੁਰਾਕ ਘਰ ਵਿੱਚ ਹੀ ਹੈ। ਜੋ ਵੀ ਇੱਥੇ ਆਵੇ, ਇਹਨਾਂ ਨੂੰ ਹੇਠ ਲਿਖੇ ਅਨੁਸਾਰ ਖੁਰਾਕ ਤੇ ਦਾਣਾ ਪਾਣੀ ਦੇਣ ਦੀ ਖੇਚਲ ਕਰੇ।
ਪਿਆਰੇ ਬੱਚਿਓ, ਉਮੀਦ ਕਰਦੀ ਹਾਂ ਤੁਹਾਨੂੰ ਇਹ ਪ੍ਰਸ਼ਨ ਚੰਗੀ ਤਰ੍ਹਾਂ ਸਮਝ ਆ ਚੁੱਕੇ ਹੋਣਗੇ। ਹੁਣ ਤੁਸੀਂ ਘਰ ਦੇ ਕੰਮ ਵਿੱਚ ਇਹਨਾਂ ਪ੍ਰਸ਼ਨਾਂ ਨੂੰ ਆਪਣੀ ਕਾਪੀ ਤੇ ਸੋਹਣਾ ਸੋਹਣਾ ਕਰਕੇ ਲਿਖਣਾ ਵੀ ਹੈ ਅਤੇ ਇਹਨਾਂ ਨੂੰ ਯਾਦ ਵੀ ਕਰਨਾ ਹੈ। ਧੰਨਵਾਦ।